ਲੈ ਮਿੱਤਰੋ, ਸਤਾਈ ਤਰੀਕ ਹੋ ਗਈ ਅੱਜ ਤੇ ਫਟੇਰਾ ਪਾਉਣ ਲੱਗਿਆ ਵੀਰੇ ਬਾਸਮਤੀ ਦੇ ਵਿੱਚ। ਬਾਸਮਤੀ ਦੇ ਵਿੱਚ ਸਿਫਾਰਸ਼ ਆ, ਝੋਨੇ ਦੇ ਵਿੱਚ ਸਪਰੇਅ ਵੀ ਕਰ ਲੋਗੇ ਤਾਂ ਵੀ ਸਰ ਜੂਗਾ। ਇੰਡੋ ਗਲਫ ਦਾ ਮਲਟੀਨੈਸ਼ਨਲ ਕੰਪਨੀ ਆ ਵੀਰੇ ਇਹ। ਕਲੋਰੋ ਐਂਟਰਾਨਿਲੀਪ੍ਰੋਲ ਫਟੇਰੇ ਵਾਲਾ ਜ਼ੀਰੋ ਪੁਆਇੰਟ ਚਾਰ ਪਰਸੈਂਟ W W ਗ੍ਰੇਨੂ ਵਾਲਾ, ਚਾਰ ਕਿਲੋ ਦੀ ਪੈਕਿੰਗ ਇਹ ਮਿੱਟੀ ਦੇ ਵਿੱਚ ਰਲਾ ਕੇ ਸੁੱਟ ਰਹੇ ਆ ਵੀਰੇ। ਇਹ ਐ ਮੰਨੋ ਵੀ ਤੁਹਾਡੇ ਕੋਲੇ ਪੰਦਰਾਂ ਤੋਂ ਲੈ ਕੇ ਵੀਹ ਦਿਨ ਅਸਰ ਰੱਖ ਦੂਗੀ, ਕਿਉਂਕਿ ਗੋਭ ਦੀ ਸੁੰਡੀ ਜੇ ਇੱਕ ਵਾਰੀ ਪੈ ਜੇ, ਇਧਰ ਲਿਆ ਮਾੜਾ ਨੇੜੇ, ਜੇ ਗੋਭ ਦੀ ਸੁੰਡੀ ਇੱਕ ਵਾਰੀ ਪੈ ਜੇ ਤਾਂ ਚਿੱਟੀ ਮੁੰਜਰ ਦਾ ਖਤਰਾ ਵੱਧ ਜਾਂਦਾ, ਤੇ ਇਹਨੂੰ ਪਾ ਕੇ ਆਪਾਂ ਸੁਰੱਖਿਅਤ ਕਰ ਸਕਦੇ ਹਾਂ, ਕਿਉਂਕਿ ਜਿਹੜਾ ਆਪਣੇ ਕੋਲੇ ਝੋਨਾ ਉਹਦੇ ਵਿੱਚ ਤਾਂ ਕੱਲੇ ਬਹੁਤ ਹੁੰਦੇ ਨੇ ਸ਼ਾਖਾਵਾਂ, ਤੇ ਬਾਸਮਤੀ ਦੇ ਵਿੱਚ ਸ਼ਾਖਾਵਾਂ ਜਿਹੜੀਆਂ ਨੇ ਉਹ ਬਹੁਤ ਘੱਟ ਨੇ, ਤੇ ਉਹਦੇ ਕਰਕੇ ਇਹਦੇ 'ਚ ਪਾਉਣਾ ਜ਼ਰੂਰੀ ਹੈ। ਯੂਨੀਵਰਸਿਟੀ ਵੀ ਸਿਫਾਰਿਸ਼ ਕਰਦੀ ਹੈ। ਤੇ ਆਪਾਂ ਅੱਜ ਫਟੇਰਾ ਪਾ ਰਹੇ ਹਾਂ ਵੀਰੇ। ਲਗਭਗ ਪੱਚੀ ਕੁ ਦਿਨਾਂ ਦਾ ਬਾਸਮਤੀ ਹੋ ਗਈ ਆਪਣੇ ਕੋਲ। ਆ ਲਓ ਜੀ, ਨੀਲਾ ਜ਼ਹਿਰ ਦਾਣੇਦਾਰ ਕੱਲੇ ਬਾਸਮਤੀ ਦੇ ਵਿੱਚ ਚਾਰ ਸੌ ਅੱਸੀ ਰੁਪਏ ਇਹ ਮਿਲਿਆ ਮੈਨੂੰ ਧਾਰ ਦੇ ਉੱਤੇ। Thank you so much.